ਅੰਮ੍ਰਿਤਸਰ ਦੇ ਸਰਹੱਦੀ ਪਿੰਡਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਮਹਿਜ਼ ਇੱਕ Dhanoia Khurd ਜੋ ਕਿ ਜ਼ੀਰੋ ਲਾਈਨ ਤੋਂ 200 ਮੀਟਰ ਦੀ ਦੂਰੀ ਤੇ ਹੈ। ਸੋ ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਦਾ ਮਾਹੌਲ ਹੈ ਤੁਹਾਡਾ, ਜਿਵੇਂ ਕਿ ਬੀਤੀ ਰਾਤ ਭਾਰਤ ਵੱਲੋਂ ਜਿਹੜਾ ਕਿ ਹਮਲਾ ਕੀਤਾ ਗਿਆ।
ਵੇਖੋ ਜੀ, ਰਾਤ ਜਦੋਂ ਹੀ ਉਦੋਂ ਤੇ ਬੜਾ ਡਰ ਸੀ 1:30 ਵਜੇ ਦੇ ਪਏ, ਉਧਰੋਂ ਵੀ ਇੱਧਰੋਂ ਚੱਲ ਪਏ, ਉਧਰੋਂ ਵੀ ਚੱਲ ਪਏ, ਲੋਕੀ ਬੈਠੇ ਰਹੇ ਵੀ ਕੀ ਹਿਸਾਬ ਦਾ, ਉਦੋਂ ਕਿੱਧਰ ਜਾਣਾ ਰਾਤ ਭੱਜ ਕੇ। ਤੇ ਬਾਅਦ ਚ ਦਿਨੇ ਪਤਾ ਲੱਗਾ ਵੀ ਉਹਨਾਂ ਦਾ ਪਾਕਿਸਤਾਨ ਦਾ ਕੋਈ ਨੁਕਸਾਨ ਨਹੀਂ ਹੋਇਆ, ਜਾਂ ਉਹਨਾਂ ਦੀ ਪਬਲਿਕ ਦਾ ਜਾਂ ਉਹਨਾਂ ਦੀ ਆਰਮੀ ਦੇ। ਉਹ ਜਿੱਥੇ ਜਿੱਥੇ ਉਹਨਾਂ ਨੇ ਕੀਤਾ ਕੰਮ, ਉਹ ਅੱਤਵਾਦ ਦੇ ਟਿਕਾਣਿਆਂ ਤੇ ਕੀਤਾ।
ਬੀਐਸ ਵਾਲਿਆਂ ਗਾਂਹ ਨਹੀਂ ਜਾਣਦਾ, ਪੱਠੇ ਪਿੱਛੇ ਤਾਰਾਂ ਨੂੰ।
ਅੱਛਾ, ਤੇ ਅੱਗੇ ਨਹੀਂ ਜਾਣ ਦਿੰਦੇ?
ਨਹੀਂ।
ਕੀ ਕਹਿੰਦੇ ਆ?
ਉਹ ਜਾਣ ਹੀ ਨਹੀਂ ਦਿੰਦੇ ਕਿਸੇ ਨੂੰ।
ਤੇ ਪੈਲੀ ਹੈਗੀ ਤਾਰਾ ਪਾਰ?
ਹਾਂਜੀ।
ਕਿੰਨੀ ਪੈਲੀ ਹੈ?
ਉੱਥੇ ਗਾਂਹ ਤੇ ਜਾਣ ਹੀ ਨਹੀਂ ਦਿੰਦੇ।
ਪਿੰਡ ਦੇ ਵਿੱਚ ਡਰ ਆ ਵੀ ਲੋਕੀ ਆਪਣਾ ਰਾਸ਼ਨ ਵਗੈਰਾ ਜਾਂ ਆਟਾ ਭਿਉਂਦੇ, ਚੱਕੀਆਂ 'ਚ ਰਸ਼ ਬੜਾ ਪਿਆ ਵਾ, ਪੈਟਰੋਲ ਪੰਪ ਤੋਂ ਤੇਲ ਭਰਾਉਂਦੇ ਆ, ਕਣਕ ਵਗੈਰਾ ਪਿੱਛੇ ਰਿਸ਼ਤੇਦਾਰ ਬੱਚਿਆਂ ਨੂੰ ਛੱਡ ਕੇ, ਮਤਲਬ ਛੋਟੇ ਬੱਚਿਆਂ ਨੂੰ ਪਿਛਾਂਹ ਭੇਜਣ ਦਾ ਹੈ। ਉੱਦਾਂ ਆਰਮੀ ਵੱਲੋਂ ਜਾਂ ਬੀਐਸਐਫ ਵੱਲੋਂ ਕੋਈ ਨਹੀਂ ਕਿਹਾ ਗਿਆ ਵੀ ਤੁਸੀਂ ਪਿੰਡ ਖਾਲੀ ਕਰ ਦਿਓ ਜਾਂ ਪਿੱਛੇ ਹਟ ਜਾਓ, ਮਾਹੌਲ ਸ਼ਾਂਤ ਆ।
ਤੇ ਸ਼ਿੰਗਾਰਾ ਸਿੰਘ ਦਾ ਕੀ ਰੋਲ ਸੀਗਾ ਵਿੱਚ?
ਉਹਨੇ ਬਾਣ ਕੇ ਇੱਥੇ ਚੱਲਦੀ ਗੰਨ ਫੜੀ।
ਅੱਛਾ।
ਆ ਪਿੱਪਲ ਥੱਲੇ ਮੋਰਚਾ ਸੀ ਉਹਨਾਂ ਦਾ।
ਅੱਛਾ।
ਇਹ ਉਹਨਾਂ ਦਾ ਸਾਰਾ ਗੋੜ ਗੋੜ ਕੇ ਮੈਂ ਸਾਰਾ ਪੁਲ ਦੇ ਵਿੱਚ ਮੋਰਚੇ ਬਣਾਤੇ ਸੀ ਤੇ।
ਅੱਛਾ।
ਉਹ ਫਿਰ ਇੱਥੇ ਪਿੰਡ ਹੀ ਉਹਨਾਂ ਆਖਿਆ ਬਦਨਾਮੀ ਬੜੀ ਇਸ ਗੱਲ ਦੇ ਵਿੱਚ, ਸਾਡਾ ਤਾਂ ਪੁਲ ਨਾ ਛਡਾਇਆ ਗਿਆ ਤੇ।
ਅੱਛਾ ਜੀ।
ਉਹਨਾਂ ਪੁਲ ਛਡਾਇਆ।
ਕਿਸਾਨ ਨੇ, ਉਹਨਾਂ ਦੀ ਜ਼ਮੀਨਾਂ ਵੀ ਨੇ ਤੇ ਪੱਠੇ ਵੱਢਣ ਵੀ ਜਾਣਾ ਹੁੰਦਾ, ਫਸਲਾਂ ਵੀ ਜਿਹੜੀ ਕਿ ਵੱਡੀ ਵਾਢੀ ਹੋਈ ਪਈ ਹੈ ਤੇ ਫਸਲਾਂ ਦਾ ਵੀ ਧਿਆਨ ਰੱਖਣਾ। ਸੋ ਕਿ ਜਾਣ ਦੇ ਰਹੇ ਨੇ ਉਹਨਾਂ ਵੱਲ?
ਇੱਥੇ ਸਵੇਰ ਦਾ ਤੇ ਪਹਿਲਾਂ ਬੰਦ ਹੀ ਕੀਤਾ ਸੀ ਇਹਨਾਂ ਵੀ ਅੱਗੇ ਨਹੀਂ ਜਾਣਾ ਪਬਲਿਕ ਨੂੰ ਵੀ। ਫੇਰ ਹੁਣ ਥੋੜ੍ਹਾ ਜਿਹਾ 12 ਕੁ ਵਜੇ ਤੋਂ ਬਾਅਦ ਚ ਇਹਨਾਂ ਸਿੰਗਲ ਸਿੰਗਲ ਕੋਈ ਆਪਣਾ ਇੱਕ ਗੱਡੀ ਰੇੜਾ ਲੈ ਜਾਂਦਾ, ਕੋਈ ਪੱਠੇ ਇੱਕ ਜਣਾ ਲੈ ਆਉਂਦਾ, ਫਿਰ ਦੂਜੇ ਨੂੰ ਭੇਜ ਦਿੰਦੇ, ਇੱਦਾਂ ਕਰਕੇ ਜ਼ਿਆਦਾ ਨਹੀਂ ਉਹਨਾਂ ਨੂੰ। ਇਹ ਪਬਲਿਕ ਦੀ ਸੇਫਟੀ ਵਾਸਤੇ, ਸਾਡੀ ਵਾਸਤੇ ਕਰਨ ਦਾ ਆ ਉਹਨਾਂ ਨੂੰ ਵੀ, ਮਤਲਬ ਜੇ ਉਹਨਾਂ ਨੂੰ ਕੋਈ ਆਰਡਰ ਆ ਫਿਰ ਹੀ ਇਸ ਤਰੀਕੇ ਨਾਲ ਵੀ ਲੈ ਆਓ, ਸਿੰਗਲ ਸਿੰਗਲ ਜਾਓ, ਇੱਕ ਜਾ ਕੇ ਲੈ ਆਉਂਦਾ, ਦੂਜਾ ਚੱਲ ਜਾਓ, ਇੱਦਾਂ ਪੱਠੇ ਪੁੱਠੇ ਲਿਆਉਂਦੇ ਆ। ਜਿਹੜੀ ਡਿਫੈਂਸ ਹੈ ਨਾ, ਡਿਫੈਂਸ ਤੋਂ ਅਗਲੇ ਪਿੰਡ ਦੇ ਪੱਕਾ ਹੀ ਖਾਲੀ ਕਰਾਉਂਦੇ ਹੁੰਦੇ ਨਾ, ਜਿਹੜੇ ਆ ਡਿਫੈਂਸ ਤੋਂ ਇੱਧਰ ਵਾਲੇ ਆ।
ਜੀ।
ਡਿਫੈਂਸ ਤੋਂ ਪਿੱਛੇ ਜਿਹੜੇ ਆ, ਉਹਨਾਂ ਨੂੰ ਫਾਇਦਾ ਵਾ, ਉਹਨਾਂ ਨੂੰ ਕੋਈ ਡਰ ਨਹੀਂ, ਉਹ ਜਦੋਂ ਮਰਜ਼ੀ ਰੋਡ ਵਗਦਾ ਆਉਂਦਾ। ਇਹ ਪਾਣੀ ਛੱਡਦਾ ਜਿੱਦਾਂ ਜਦੋਂ ਹੁਣ ਜੰਗ ਦਾ ਕੋਈ ਉਹਨਾਂ ਦਾ ਪਾਣੀ ਛੱਡ ਦੇਣਾ, ਬਾਅਦ ਚ ਪੁਲ ਵੀ ਵਗੈਰਾ ਇਹ ਭੰਨ ਤੋੜ ਦਿੰਦੇ ਆ।
ਕਈ ਲੋਕ ਤਾਂ ਜਿਵੇਂ ਤੇਲ ਤੂਲ ਇਕੱਠਾ ਕਰ ਰਹੇ ਨੇ, ਰਾਸ਼ਨ ਵੀ ਪਾਇਆ ਜਾ ਰਿਹਾ, ਉਹਨਾਂ ਨੂੰ ਕਿਵੇਂ ਦੇਖਦੇ?
ਉਹ ਡਰ ਨਾਲ ਹੀ ਕਰੀ ਜਾਂਦੇ ਆ ਜੀ। ਇੱਦਾਂ ਵੇਖੀਆਂ ਜਿੰਨਾ ਪੁਰਾਣੇ ਜਿਹੜੇ ਸਾਡੇ, ਉਹ ਉਹਨਾਂ ਨੂੰ ਪਤਾ ਵੀ ਫਿਰ ਰਾਸ਼ਨ ਪਾਣੀ ਕੋਲ ਹੋਊ ਤੇ ਜਿੱਥੇ ਵੀ ਕਿਤੇ ਟਿਕਾਣਾ ਹੋਊਗਾ ਆਪਣੇ ਕੋਲ ਹੋਊਗਾ ਤੇ ਆਪਾਂ ਵਰਤ ਲਾਂਗੇ, ਤੇ ਜੇ ਕੋਲ ਹੀ ਨਾ ਕੱਖ ਹੋਇਆ ਤੇ ਫਿਰ ਕੀ, ਇਹ ਕਿਤੇ ਡਰ ਦੇ ਹਿਸਾਬ ਨਾਲ ਕਰੀ ਜਾਂਦਾ ਹੈ।
ਅੰਮ੍ਰਿਤਸਰ ਦੇ ਸਰਹੱਦੀ ਪਿੰਡਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਮਹਿਜ਼ ਇੱਕ ਪਿੰਡ ਵਿੱਚ ਪਹੁੰਚੇ ਹਾਂ Dhanoia Khurd, ਜੋ ਕਿ ਜ਼ੀਰੋ ਲਾਈਨ ਤੋਂ 200 ਮੀਟਰ ਦੀ ਦੂਰੀ ਤੇ ਹੈ। ਸੋ ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਬੀਤੇ ਦੇ ਰਾਤ ਜਿਹੜੇ ਕਿ ਭਾਰਤ ਵੱਲੋਂ ਪਾਕਿਸਤਾਨ ਤੇ ਜਿਹੜਾ ਕਿ ਹਮਲਾ ਕੀਤਾ ਗਿਆ ਸੀ, ਉਸ ਨੂੰ ਲੈ ਕੇ ਕਿਵੇਂ ਦਾ ਮਾਹੌਲ ਹੈ ਪਿੰਡਾਂ ਦੇ ਵਿੱਚ, ਕਿਉਂਕਿ ਜੇ ਦੇਖਿਆ ਜਾਵੇ ਤਾਂ ਲੋਕ ਪੈਨਿਕ ਨਾ ਹੋਣ ਤੇ ਪਿੰਡਾਂ ਦੇ ਵਿੱਚ ਜਿਹੜੇ ਕਿ ਲੋਕ ਰਾਸ਼ਨ ਵੀ ਇਕੱਠਾ ਕਰ ਰਹੇ ਨੇ। ਸੋ ਪਿੰਡ ਦਾ ਮਾਹੌਲ ਕਿਵੇਂ ਦਾ ਹੈ ਤੇ ਗੱਲਬਾਤ ਕਰਦੇ ਹਾਂ ਪਿੰਡ ਦੇ ਲੋਕਾਂ ਦੇ ਨਾਲ।
ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਕਿਵੇਂ ਦਾ ਮਾਹੌਲ ਹੈ ਤੁਹਾਡਾ, ਜਿਵੇਂ ਕਿ ਬੀਤੀ ਰਾਤ ਭਾਰਤ ਵੱਲੋਂ ਜਿਹੜਾ ਕਿ ਹਮਲਾ ਕੀਤਾ ਗਿਆ?
ਵੇਖੋ ਜੀ, ਰਾਤ ਜਦੋਂ ਹੀ ਉਦੋਂ ਤੇ ਬੜਾ ਡਰ ਸੀ 1:30 ਵਜੇ ਦੇ ਪਏ, ਉਧਰੋਂ ਵੀ ਇੱਧਰੋਂ ਚੱਲ ਪਏ, ਉਧਰੋਂ ਵੀ ਚੱਲ ਪਏ, ਲੋਕੀ ਬੈਠੇ ਰਹੇ ਵੀ ਕੀ ਹਿਸਾਬ ਦਾ, ਉਦੋਂ ਕਿੱਧਰ ਜਾਣਾ ਰਾਤ ਭੱਜ ਕੇ। ਤੇ ਬਾਅਦ ਚ ਦਿਨੇ ਪਤਾ ਲੱਗਾ ਵੀ ਉਹਨਾਂ ਦਾ ਪਾਕਿਸਤਾਨ ਦਾ ਕੋਈ ਨੁਕਸਾਨ ਨਹੀਂ ਹੋਇਆ, ਜਾਂ ਉਹਨਾਂ ਦੀ ਪਬਲਿਕ ਦਾ ਜਾਂ ਉਹਨਾਂ ਦੀ ਆਰਮੀ ਦੇ। ਉਹ ਜਿੱਥੇ ਜਿੱਥੇ ਉਹਨਾਂ ਨੇ ਕੀਤਾ ਕੰਮ, ਉਹ ਅੱਤਵਾਦ ਦੇ ਟਿਕਾਣਿਆਂ ਤੇ ਕੀਤਾ। ਟੀਵੀ ਤੇ ਵੇਖਿਆ ਸੀ। ਬਾਕੀ ਪਿੰਡ ਦੇ ਵਿੱਚ ਡਰ ਆ ਵੀ ਲੋਕੀ ਆਪਣਾ ਰਾਸ਼ਨ ਵਗੈਰਾ ਜਾਂ ਆਟਾ ਭਿਉਂਦੇ ਚੱਕੀਆਂ 'ਚ ਰਸ਼ ਬੜਾ ਪਿਆ ਵਾ, ਪੈਟਰੋਲ ਪੰਪ ਤੋਂ ਤੇਲ ਭਰਾਉਂਦੇ ਆ, ਕਣਕ ਵਗੈਰਾ ਪਿੱਛੇ ਰਿਸ਼ਤੇਦਾਰ ਬੱਚਿਆਂ ਨੂੰ ਛੱਡ ਕੇ, ਮਤਲਬ ਛੋਟੇ ਬੱਚਿਆਂ ਨੂੰ ਪਿਛਾਂਹ ਭੇਜਣ ਦਾ ਆ। ਉੱਦਾਂ ਆਰਮੀ ਵੱਲੋਂ ਜਾਂ BSF ਵੱਲੋਂ ਕੋਈ ਨਹੀਂ ਕਿਹਾ ਗਿਆ ਵੀ ਤੁਸੀਂ ਪਿੰਡ ਖਾਲੀ ਕਰ ਦਿਓ ਜਾਂ ਪਿੱਛੇ ਹਟ ਜਾਓ। ਮਾਹੌਲ ਸ਼ਾਂਤ ਆ, ਵਧੀਆ, ਇਹ ਮਤਲਬ ਕੋਈ ਇੱਥੇ ਹੈ ਨਹੀਂ ਡਰ ਡੁਰ ਜਾਂ ਕਿੱਦਾਂ।
ਬਹੁਤਾਤ ਜਿਹੜੇ ਪਿੰਡ ਨੇ ਉਹ ਜ਼ੀਰੋ ਲਾਈਨ ਦੇ ਨਜ਼ਦੀਕ ਹੀ ਨੇ, ਤੇ ਜੇ ਗੱਲ ਕਰੀਏ ਜ਼ਮੀਨਾਂ ਦੇ, ਲੋਕ ਜਿਹੜੇ ਕਿਸਾਨ ਨੇ ਉਹਨਾਂ ਦੀ ਜ਼ਮੀਨਾਂ ਵੀ ਨੇ ਤੇ ਪੱਠੇ ਵੱਢਣ ਵੀ ਜਾਣਾ ਹੁੰਦਾ, ਫਸਲਾਂ ਵੀ ਜਿਹੜੀ ਕਿ ਵਾਢੀ ਹੋਈ ਪਈ ਹੈ ਤੇ ਫਸਲਾਂ ਦਾ ਵੀ ਧਿਆਨ ਰੱਖਣਾ, ਸੋ ਕਿ ਜਾਣ ਦੇ ਰਹੇ ਨੇ ਉਹਨਾਂ ਵੱਲ?
ਇੱਥੇ ਸਵੇਰ ਦਾ ਤੇ ਪਹਿਲਾਂ ਬੰਦ ਹੀ ਕੀਤਾ ਸੀ ਇਹਨਾਂ ਵੀ ਅੱਗੇ ਨਹੀਂ ਜਾਣਾ ਪਬਲਿਕ ਨੂੰ, ਵੀ ਫੇਰ ਹੁਣ ਥੋੜ੍ਹਾ ਜਿਹਾ 12 ਕੁ ਵਜੇ ਤੋਂ ਬਾਅਦ ਚ ਇਹਨਾਂ ਸਿੰਗਲ ਸਿੰਗਲ ਕੋਈ ਆਪਣਾ ਇੱਕ ਗੱਡੀ ਰੇੜਾ ਲੈ ਜਾਂਦਾ, ਕੋਈ ਪੱਠੇ ਇੱਕ ਜਣਾ ਲੈ ਆਉਂਦਾ, ਫਿਰ ਦੂਜੇ ਨੂੰ ਭੇਜ ਦਿੰਦੇ, ਇੱਦਾਂ ਕਰਕੇ ਜ਼ਿਆਦਾ ਨਹੀਂ ਉਹਨਾਂ ਨੂੰ, ਇਹ ਪਬਲਿਕ ਦੀ ਸੇਫਟੀ ਵਾਸਤੇ, ਸਾਡੀ ਵਾਸਤੇ ਕਰਨ ਦਾ ਆ ਉਹਨਾਂ ਨੂੰ ਵੀ ਮਤਲਬ ਜੇ ਉਹਨਾਂ ਨੂੰ ਕੋਈ ਆਰਡਰ ਆ ਫਿਰ ਹੀ ਇਸ ਤਰੀਕੇ ਨਾਲ ਵੀ ਲੈ ਆਓ, ਸਿੰਗਲ ਸਿੰਗਲ ਜਾਓ, ਇੱਕ ਜਾ ਕੇ ਲੈ ਆਉਂਦਾ, ਦੂਜਾ ਚੱਲ ਜਾਓ, ਇੱਦਾਂ ਪੱਠੇ ਪੁੱਠੇ ਲਿਆਉਂਦੇ ਆ। ਬਾਕੀ ਕੋਈ ਇਹਨਾਂ ਨੇ ਆਰਡਰ ਨਹੀਂ ਦਿੱਤਾ ਵੀ ਜਾਂ ਤੁਸੀਂ ਪਿੰਡ ਖਾਲੀ ਕਰ ਦਿਓ ਜਾਂ ਆਪਣਾ ਪਿੱਛੇ ਚੱਲ ਜਾਓ ਜਾਂ ਕੋਈ ਇਹੋ ਜਿਹਾ ਨਹੀਂ ਕੋਈ ਆਰਮੀ ਵੱਲੋਂ ਜਾਂ ਕੋਈ।
ਪਰ ਕਈ ਲੋਕ ਤਾਂ ਜਿਵੇਂ ਤੇਲ ਤੂਲ ਇਕੱਠਾ ਕਰ ਰਹੇ ਨੇ, ਰਾਸ਼ਨ ਵੀ ਪਾਇਆ ਜਾ ਰਿਹਾ, ਉਹਨਾਂ ਨੂੰ ਕਿਵੇਂ ਦੇਖਣਾ?
ਉਹ ਡਰ ਨਾਲ ਹੀ ਕਰੀ ਜਾਂਦੇ ਆ ਜੀ। ਇੱਦਾਂ ਵੇਖੀਆਂ ਜਿੰਨਾ ਪੁਰਾਣੇ ਜਿਹੜੇ ਸਾਡੇ ਉਹ ਉਹਨਾਂ ਨੂੰ ਪਤਾ ਵੀ ਫਿਰ ਰਾਸ਼ਨ ਪਾਣੀ ਕੋਲ ਹੋਊ ਤੇ ਜਿੱਥੇ ਵੀ ਕਿਤੇ ਟਿਕਾਣਾ ਹੋਊਗਾ ਆਪਣੇ ਕੋਲ ਹੋਊਗਾ ਤੇ ਆਪਾਂ ਵਰਤ ਲਾਂਗੇ, ਤੇ ਜੇ ਕੋਲ ਹੀ ਨਾ ਕੱਖ ਹੋਇਆ ਤੇ ਫਿਰ ਕੀ, ਇਹ ਕਿਤੇ ਡਰ ਦੇ ਹਿਸਾਬ ਨਾਲ ਕਰੀ ਜਾਂਦਾ ਹੈ।
1971 ਦੀ ਜੰਗ ਹੁੰਦੀ ਹੈ ਤਾਂ ਉਦੋਂ ਇੱਥੇ ਜਿਹੜੇ ਕਿ ਇੱਕ ਸ਼ਹੀਦ ਵੀ ਹੋਏ ਨੇ, ਜਿਨ੍ਹਾਂ ਨੇ ਕਿ ਇੱਕ ਪੁਲ ਵੀ ਜਿਹੜਾ ਕਿ ਜਦੋਂ ਵੀ ਜੰਗ ਹੁੰਦੀ ਤਾਂ ਉਹ ਪੁਲ ਨੂੰ ਢਾਹ ਦਿੱਤਾ ਜਾਂਦਾ, ਉਹਨਾਂ ਬਾਰੇ ਥੋੜ੍ਹੀ ਜਾਣ।
ਹਾਂਜੀ ਹਾਂਜੀ। ਇੱਥੇ ਜੀ ਇਹ ਪਾਕਿਸਤਾਨ 1971 'ਚ ਜਦੋਂ ਜੰਗ ਹੋਈ ਹੈ ਨਾ, ਇੱਥੇ ਆਹ ਟੁਕੜੀ ਸਾਡੇ ਪਿੰਡ ਦੇ ਸਾਰੇ ਦੇ ਮਤਲਬ ਕਬਜ਼ਾ ਇੱਥੇ ਆ ਪਾਕਿਸਤਾਨ ਦੀ ਫੌਜ ਜਿਹੜੀ ਸੀ ਉਹ ਆ ਚੁੱਕੀ ਸੀ। ਤੇ ਇੱਥੇ ਕਿ 11 ਕੁ ਬੰਦੇ ਸਾਡੇ ਸਿੱਖ ਰੈਜੀਮੈਂਟ ਦੇ ਸੀ, ਜਿਨ੍ਹਾਂ ਦੇ ਵਿੱਚ ਸ਼ਿੰਗਾਰਾ ਸਿੰਘ ਜਿਹੜਾ ਮੇਨ ਸੀ ਉਹਨਾਂ ਦਾ, ਉਹ ਪਿੰਡ ਚੋਲੇ ਦਾ, ਤਰਨਤਾਰਨ ਇੱਧਰ ਪਾਸੇ ਦਾ।
ਜੀ।
ਉਹ ਉਹਨਾਂ ਨੇ ਇੱਥੇ ਮਸ਼ੀਨ ਗਨ ਫਿੱਟ ਕੀਤੀ ਸੀ ਪਾਕਿਸਤਾਨ ਵਾਲਿਆਂ ਫੌਜ ਨੇ, ਵੀ ਜਿਹੜੀ ਇਹ ਪਿੰਡ ਨੂੰ ਨਿਸ਼ਾਨਾ ਬਣਾਉਣ ਵਾਸਤੇ। ਇਹਨੇ ਥੱਲਿਓਂ ਦੀ ਜਾ ਕੇ ਮਤਲਬ ਉਹ ਛੁਪ ਛੁਪ ਕੇ ਥੋੜ੍ਹਾ ਓਲੇ ਓਲੇ ਜਾ ਕੇ ਉਹ ਚਲਦੀ ਚਲਦੀ ਮਸ਼ੀਨ ਪਾਕਿਸਤਾਨ ਵਾਲੇ ਪਾਸੇ ਕਰਤੀ, ਤੇ ਉਹਦੇ ਕਰਕੇ ਫਿਰ ਫੌਜ ਉਸੇ ਮਸ਼ੀਨ ਨਾਲ ਉਹਨਾਂ ਦੀ ਮਾਰੀ ਗਈ ਤੇ ਸਾਡੇ ਬੰਦੇ 11 ਸ਼ਹੀਦ ਹੋ ਗਏ ਜਦੋਂ ਤੇ ਇਹਨਾਂ ਨੇ ਉਹ ਇਹਨਾਂ ਸ਼ਹੀਦਾਂ ਦੀ ਇੱਥੇ ਬਣਾਈ, ਯਾਦਗਾਰ ਵੀ ਮਨਾਉਂਦੇ ਆ, ਸਾਲ ਬਾਅਦ ਮੇਲਾ ਲੱਗਦਾ। ਉਹਨਾਂ ਦੀ ਵਜ੍ਹਾ ਨਾਲ ਇਹ ਪਿੰਡ ਦੀ ਮਤਲਬ ਬਚਿਆ ਵਾ 1971 ਚ।
ਇੱਥੇ ਪੋਸਟ ਵੀ ਬਣਾਈ ਗਈ ਹੈ ਬੀਐਸਐਫ ਦੀ, ਉਹਨਾਂ ਦੇ ਵੱਲੋਂ ਤੁਹਾਡੇ ਨਾਲ ਕਿਵੇਂ ਦਾ ਵਰਤਾਓ?
ਹਾਂਜੀ ਹਾਂਜੀ। ਉਹ ਉਹਨਾਂ ਦਾ ਜੀ ਠੀਕ ਹੈ, ਸਾਡੇ ਨਾਲ ਹੁਣ ਪੱਠੇ ਪੁੱਠੇ ਲਿਆਉਣ ਜਾਂਦੇ ਤੇ ਸਿੰਗਲ ਸਿੰਗਲ ਕਰਕੇ ਲਈ ਜਾਂਦਾ, ਸਾਨੂੰ ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਦਬਕਾ ਜਾਂ ਕੋਈ ਪਿਛਾਂਹ ਚੱਲ ਜਾਓ ਭੱਜੋ। ਇੱਥੇ ਸਵੇਰ ਦੇ ਖੜੇ ਆ, ਵਾਰੀ ਵਾਰੀ ਨਾਲ ਆਪਾਂ ਜਾਂਦੇ ਆ, ਆਪਣਾ ਕੰਮ ਕਰੀ ਜਾਂਦੇ।
ਪਿੰਡ ਦੇ ਵਿੱਚ ਸਰਪੰਚ ਨੇ, ਮੋਤਬਾਰ ਨੇ, ਕੋਈ ਆਪਸ ਦੇ ਵਿੱਚ ਕੋਈ ਗੱਲਬਾਤ ਹੋਈ ਹੋਵੇ?
ਮੈਂ ਸਰਪੰਚ ਨੂੰ ਸਵੇਰੇ ਸੱਦਿਆ ਸੀ, ਇੱਥੇ ਆਏ ਸੀ ਸਾਰੇ, ਤੇ ਉਹਨਾਂ ਨੂੰ ਇਹੋ ਹੀ ਕਿਹਾ ਵੀ ਬੰਦੇ ਜਿਹੜੇ ਪਿੰਡੋਂ ਆਉਂਦੇ ਆ ਵੀ ਉਹਨਾਂ ਨੂੰ ਡੱਕੋ, ਅਜੇ ਨਾ ਆਉਣ, ਤੇ ਜਦੋਂ ਅਸੀਂ ਦੱਸ ਦਾਂਗੇ ਉਹ ਉਸ ਤਰੀਕੇ ਨਾਲ ਵਾਰੀ ਵਾਰੀ ਜਾਣਗੇ ਤੇ ਆ ਜਾਣਗੇ। ਉਹਨਾਂ ਦੱਸਿਆ ਤੇ ਫੇਰ ਹੀ। ਹਾਂਜੀ।
ਤੇ ਜੇ ਜਿਵੇਂ ਤੁਸੀਂ ਗੱਲ ਕੀਤੀ ਪੁਲ ਦੀ, ਤਾਂ ਜਿਹੜਾ ਪੁਲ ਤੋੜਿਆ ਜਾਂਦਾ ਤਾਂ ਫਿਰ ਉਦੋਂ ਜਦੋਂ ਹੁਣ ਇਸ ਵਾਰ ਵੀ ਕੁਝ ਜੇ ਲੱਗਦਾ ਕਿ ਜੇਕਰ ਇਸ ਤਰ੍ਹਾਂ ਦੇ ਹਾਲਾਤ ਕੁਝ ਬਣ ਜਾਂਦੇ ਨੇ ਤਾਂ ਪੁਲ?
ਇਹ ਜਿਹੜੀ ਡਿਫੈਂਸ ਹੈ ਨਾ, ਡਿਫੈਂਸ ਤੋਂ ਅਗਲੇ ਪਿੰਡ ਦੇ ਪੱਕਾ ਹੀ ਖਾਲੀ ਕਰਾਉਂਦੇ ਹੁੰਦੇ ਨਾ, ਜਿਹੜੇ ਆ ਡਿਫੈਂਸ ਤੋਂ ਇੱਧਰ ਵਾਲੇ ਆ।
ਜੀ।
ਡਿਫੈਂਸ ਤੋਂ ਪਿੱਛੇ ਜਿਹੜੇ ਆ ਉਹਨਾਂ ਨੂੰ ਫਾਇਦਾ ਵਾ, ਉਹਨਾਂ ਨੂੰ ਕੋਈ ਡਰ ਨਹੀਂ, ਉਹ ਜਦੋਂ ਮਰਜ਼ੀ ਰੋਡ ਵਗਦਾ ਆਉਂਦਾ। ਇਹ ਪਾਣੀ ਛੱਡਦਾ ਜਿੱਦਾਂ ਜਦੋਂ ਹੁਣ ਜੰਗ ਦਾ ਕੋਈ ਉਹਨਾਂ ਦਾ ਪਾਣੀ ਛੱਡ ਦੇਣਾ, ਬਾਅਦ ਚ ਪੁਲ ਵੀ ਵਗੈਰਾ ਇਹ ਭੰਨ ਤੋੜ ਦਿੰਦੇ ਆ।
ਬਿਲਕੁਲ ਜੀ। ਸੋ ਇਹ ਪਿੰਡ Dhanoia Khurd ਜੋ ਕਿ ਤਕਰੀਬਨ ਜ਼ੀਰੋ ਲਾਈਨ ਤੋਂ 200 ਮੀਟਰ ਦੀ ਦੂਰੀ ਤੇ ਹੈ। ਸੋ ਜਦੋਂ 1971 ਦੀ ਜੰਗ ਹੁੰਦੀ ਹੈ ਤਾਂ 11 ਸਿੱਖ ਜਿਹੜੇ ਕਿ ਰੈਜੀਮੈਂਟ ਸੀ, ਉਹਨਾਂ ਦੇ ਵੱਲੋਂ ਪਾਕਿਸਤਾਨੀ ਫੌਜ ਦਾ ਮੁਕਾਬਲਾ ਵੀ ਕੀਤਾ ਗਿਆ ਸੀ। ਸੋ ਇੱਥੇ ਇੱਕ ਪੁਲ ਸੀ, ਉਸ ਨੂੰ ਇੱਕ ਜਿਹੜੇ ਕਿ ਸ਼ਹੀਦ ਹੋਏ ਨੇ ਸਿੰਘ, ਤੇ ਉਹਨਾਂ ਦੇ ਵੱਲੋਂ ਜਿਹੜਾ ਢਾਹ ਦਿੱਤਾ ਗਿਆ ਸੀ ਤਾਂ ਜਿਹੜੀ ਫੌਜ ਇਹ ਪਾਕਿਸਤਾਨੀ ਉਹ ਅੱਗੇ ਨਾ ਜਾ ਸਕੇ। ਸੋ ਉਹਨਾਂ ਦੇ ਵੱਲੋਂ ਮੁਕਾਬਲਾ ਕੀਤਾ ਸੀ। ਜੇ ਹੁਣ ਦੀ ਗੱਲ ਕਰੀਏ ਤਾਂ ਇਸ ਸਮੇਂ ਮਾਹੌਲ ਬਿਲਕੁਲ ਸ਼ਾਂਤੀਪੂਰਨ ਹੈ। ਕੋਈ ਵੀ ਬੀਐਸਐਫ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਇਸ ਤਰ੍ਹਾਂ ਦਾ ਆਦੇਸ਼ ਨਹੀਂ ਕੀਤਾ ਗਿਆ ਕਿ ਕਿਸੇ ਥਾਂ ਨੂੰ ਖਾਲੀ ਕੀਤਾ ਜਾਵੇ।
ਬਾਬੇ ਪੱਠੇ ਲੈ ਕੇ ਆਏ ਹੋ, ਤਾਰੋਂ ਪਾਰ ਉਧਰ ਲੈ ਕੇ ਆਏ ਹੋ, ਤੇ ਕਿਸ ਤਰ੍ਹਾਂ ਜਾਂਦੇ ਰਹੇ ਅੰਦਰ ਬੀਐਸਐਫ ਵਾਲੇ?
ਹਾਂਜੀ। ਬੀਐਸ ਵਾਲਿਆਂ ਗਾਂਹ ਨਹੀਂ ਜਾਣਦਾ, ਪੱਠੇ ਪਿੱਛੇ ਤਾਰਾਂ ਨੂੰ।
ਅੱਛਾ, ਤੇ ਅੱਗੇ ਨਹੀਂ ਜਾਣ ਦਿੰਦੇ?
ਨਹੀਂ, ਉਹ ਜਾਣ ਹੀ ਨਹੀਂ ਦਿੰਦੇ ਕਿਸੇ ਨੂੰ।
ਕੀ ਕਹਿੰਦੇ ਆ? ਤੇ ਪੈਲੀ ਹੈਗੀ ਤਾਰਾਂ ਪਾਰ?
ਹਾਂਜੀ, ਉੱਥੇ ਗਾਂਹ ਤੇ ਜਾਣ ਹੀ ਨਹੀਂ ਦਿੰਦੇ।
ਕਿੰਨੀ ਪੈਲੀ ਹੈ ਜੀ? ਅੱਛਾ, ਤੇ ਫਿਰ ਉੱਥੇ ਜਿਹੜੀ ਪੈਲੀ ਕਿੱਦਾਂ ਸਾਂਭਦੇ, ਕੋਈ ਖੇਤੀਬਾੜੀ ਕਿੱਦਾਂ?
ਉਹ ਹੁਣ ਰਹਿ ਗਿਆ, ਨਾਲ ਨਾਲ ਹੀ ਰਹਿ ਗਿਆ।
ਹਾਂ।
ਦਾਣੇ ਦੂਣੇ ਵੱਢੇ ਗਏ, ਕਣਕ ਵੱਢੀ ਗਈ, ਤੇ ਤੂੜੀ ਨਹੀਂ ਬਣਾਉਣ ਦਿੰਦੇ ਹੁਣ।
ਅੱਛਾ। ਹਾਂ, ਤੇ ਮਾਹੌਲ ਕਿੱਦਾਂ ਦਾ ਇੱਥੇ?
ਮਾਹੌਲ ਅਜੇ ਤੱਕ ਇੱਥੇ ਕੋਈ ਗੱਲ ਨਹੀਂ ਗੀ, ਤੇ ਉਂਝ ਇੱਥੋਂ ਗਾਂਹ ਜਾਣ ਨਹੀਂ ਦਿੰਦੇ ਹੁਣ ਤਾਰਾਂ ਤੋਂ ਪਾਰ।
ਹੂੰ। ਹੂੰ।
ਪਿੱਛੇ
1971 ਦੀ ਜੰਗ ਵੀ ਤੁਸੀਂ ਵੇਖੀ, ਉਦੋਂ ਮਾਹੌਲ ਕਿਵੇਂ ਦਾ ਸੀ?
ਉਦੋਂ ਉਹ ਜਿਵੇਂ ਆਂਦੇ ਆ, 65 ਦੀ ਜੰਗ ਜਿਹੜੀ ਸੀ, ਅਸੀਂ ਸੁੱਤੇ ਹਾਂ,
ਹੂੰ
ਹੂੰ।
ਤੜਕੇ ਜੰਗ ਲੱਗੀ ਸੀ,
ਹੂੰ।
ਕੋਈ 3 ਕੁ ਵਜੇ ਨਾਲ ਫੈਲ ਖੁੱਲ ਗਿਆ ਸੀ ਉਦੋਂ ਰਾਣੀਆਂ ਤੋਂ ਉੱਧਰੋਂ ਵਾਘੇ ਬਾਰਡਰ ਤੋਂ।
ਅੱਛਾ ਜੀ।
ਅੱਛਾ ਜੀ।
ਇੱਥੇ ਕੋਈ ਗੱਲ ਨਹੀਂ।
ਜੀ।
ਅੱਛਾ।
ਤੇ ਜਿਹੜਾ ਲੱਗਾ 65 71 ਦਾ ਜੰਗ, ਉਹਦੇ ਵਿੱਚ ਉਹਨਾਂ ਨੇ ਫੈਲ ਸਾਡੇ ਪਿੰਡ ਦੇ ਉੱਤੇ ਸੁੱਟੇ।
ਹਾਂ
ਅੱਛਾ, ਤੇ ਕੋਈ ਨੁਕਸਾਨ ਹੋਇਆ ਸੀ ਪਿੰਡ ਦਾ?
ਜੀ। ਕੀ ਲੱਗਦਾ
ਨਹੀਂ, ਹੋਈਆਂ ਸੀ 2-3 ਮੌਤਾਂ।
ਅੱਛਾ, ਕਿੰਨੇ ਕੁ ਬੰਬ ਭਾਈ ਸੁੱਟੇ ਸੀ, ਕਿੰਨਾ ਕੁ ਚਿਰ ਲੜਾਈ ਚੱਲੀ ਸੀ ਇਹ?
ਉਦੋਂ ਸ਼ਾਮੀ 6 ਵਜੇ ਨਾਲ ਉਹ ਗੱਲ ਕਰੀ, ਪਿੰਡ ਦੇ ਲਾਗੇ ਹੀ ਅੱਪੜ ਗਏ ਸੀ, ਆਹ ਜਿਹੜਾ ਉਹਨਾਂ ਦੇ ਕਬਜ਼ੇ 'ਚ ਆ ਗਿਆ ਸਾਰਾ ਪੁਲ।
ਅੱਛਾ।
ਤੇ ਭੱਜ ਭੁੱਜ ਗਏ ਇਹ ਲੋਕ, ਇਹ ਬੀਐਸ ਵਾਲੇ ਭੱਜ ਭੁੱਜ ਗਏ ਸੀ।
ਹਾਂ। ਹੂੰ।
ਫਿਰ ਇੱਥੇ ਫੌਜ ਸੀ ਸਾਡੇ ਪਿੰਡ।
ਅੱਛਾ ਜੀ।
ਸਿੱਖ ਸੈਕਿੰਡ ਸੀ ਉਹ।
ਹਾਂ ਹਾਂ।
ਉਹਨਾਂ ਨੇ ਗੱਲ ਕੀਤੀ, ਉੱਥੇ ਡਟੇ ਰਹੇ ਪਿੰਡ 'ਚ।
ਹਾਂ।
ਉਹਨਾਂ ਫਿਰ 13 ਦਿਨਾਂ ਜਿਹੜਾ ਪੁਲ ਉਹਨਾਂ ਦੇ ਕਬਜ਼ੇ 'ਚ ਰਿਹਾ ਸੀ।
ਹੂੰ।
ਇਹ ਫਿਰ ਉਹਨਾਂ ਵਾਪਸ ਵਾਪਸ ਕਰਾਇਆ ਸੀ ਉਹਨਾਂ ਨੇ ਅਖੀਰਲੇ ਦਿਨ।
ਆਵਾਜ਼ ਨਹੀਂ ਕਰੀ। ਤੇ ਸ਼ਿੰਗਾਰਾ ਸਿੰਘ ਦਾ ਕੀ ਰੋਲ ਸੀਗਾ ਵਿੱਚ?
ਉਹਨੇ ਆਣ ਕੇ ਇੱਥੇ ਚੱਲਦੀ ਗੰਨ ਫੜੀ ਆ, ਪਿੱਪਲ ਥੱਲੇ ਮੋਰਚਾ ਸੀ ਉਹਨਾਂ ਦਾ।
ਅੱਛਾ। ਅੱਛਾ।
ਇਹ ਉਹਨਾਂ ਦਾ ਸਾਰਾ ਗੋੜ ਗੋੜ ਕੇ ਮੈਂ ਸਾਰਾ ਪੁਲ ਦੇ ਵਿੱਚ ਮੋਰਚੇ ਬਣਾਤੇ ਸੀ ਤੇ ਉਹ ਫਿਰ ਇੱਥੇ ਪਿੰਡ ਜਦੋਂ ਉਹਨਾਂ ਆਖਿਆ ਬਦਨਾਮੀ ਬੜੀ ਇਸ ਗੱਲ ਦੇ ਵਿੱਚ ਸਾਡਾ ਤਾਂ ਪੁਲ ਨਾ ਛਡਾਇਆ ਗਿਆ ਤੇ
ਅੱਛਾ।
ਅੱਛਾ ਜੀ।
ਹਾਂ ਹਾਂ।
ਉਹਨਾਂ ਪੁਲ ਛਡਾਇਆ।
ਤੇ ਹੁਣ ਕਿਵੇਂ ਦਾ ਮਾਹੌਲ ਦੇ ਦਿਓ, ਕਿਵੇਂ ਦਾ ਤੁਹਾਡਾ?
ਅਜੇ ਮਾਹੌਲ ਦਾ ਇੱਥੇ ਤਾਂ ਹੈਗਾ, ਅਜੇ ਬਚਾ, ਜੇ ਕੋਈ ਗੱਲ ਨਹੀਂ,
ਹਾਂਜੀ, ਸ਼ਾਂਤੀਪੂਰਵਕ ਹੀ ਹੈ।
ਅਜੇ ਸ਼ਾਂਤੀਪੂਰਨ।
ਜੇ ਦੇਖਿਆ ਜਾਵੇ ਤਾਂ ਇਹ ਕਿਸਾਨਾਂ ਦੀ ਜਿਹੜੀ ਕਿ ਜ਼ਮੀਨਾਂ ਨੇ ਉਹ ਜਿਹੜੀ ਕਿ ਜ਼ੀਰੋ ਲਾਈਨ ਦੇ ਨਾਲ ਵੀ ਨੇ ਤੇ ਬਾਰਡਰ ਤਾਰਾਂ ਪਾਰ ਵੀ ਨੇ, ਤੇ ਪਰ ਜਿਹੜਾ BSF ਵੱਲੋਂ ਹੁਣ ਇੱਕ ਇੱਕ ਜਿਹੜਾ ਕਿਸਾਨ ਨੂੰ ਹੈ ਉਹਨਾਂ ਦੇ ਖੇਤਾਂ ਵਿੱਚ ਜਾਣ ਲਈ ਦਿੱਤਾ ਜਾ ਰਿਹਾ। ਸੋ ਕਿਸੇ ਤਰ੍ਹਾਂ ਦੀ ਕੋਈ ਪੈਨਿਕ ਤਰ੍ਹਾਂ ਦਾ ਕੋਈ ਮਾਹੌਲ ਨਹੀਂ ਹੈ, ਪਰ ਲੋਕਾਂ ਵੱਲੋਂ ਰਾਸ਼ਨ ਇਕੱਠਾ ਕੀਤਾ ਜਾ ਰਿਹਾ ਹੈ, ਤੇਲ ਪਾਣੀ ਇਕੱਠਾ ਕੀਤਾ ਜਾ ਰਿਹਾ, ਪਰ ਸਰਕਾਰ ਵੱਲੋਂ ਇਸ ਤਰ੍ਹਾਂ ਦਾ ਕੋਈ ਆਦੇਸ਼ ਨਹੀਂ ਆਇਆ ਕਿ ਤੁਸੀਂ ਰਾਸ਼ਨ ਇਕੱਠਾ ਕਰੋ ਜਾਂ ਇਸ ਤਰ੍ਹਾਂ ਦਾ ਕੋਈ ਮਾਹੌਲ ਬਣੇਗਾ। ਪਰ ਅਸੀਂ ਵੀ ਆਪਣੇ Surkhab TV ਤੋਂ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਕਿਸੇ ਤਰ੍ਹਾਂ ਦਾ ਕੋਈ ਮਾਹੌਲ ਪੈਨਿਕ ਹੋਣ ਦੀ ਲੋੜ ਨਹੀਂ, ਕੋਈ ਮਾਹੌਲ ਖਰਾਬ ਕਰਨ ਦੀ ਲੋੜ ਨਹੀਂ, ਕਿਉਂਕਿ ਕਿਸੇ ਤਰ੍ਹਾਂ ਦਾ ਕੋਈ ਸਰਕਾਰ ਵੱਲੋਂ ਆਦੇਸ਼ ਨਹੀਂ ਆਇਆ। ਪਰ ਅਸੀਂ ਤੁਹਾਨੂੰ ਜ਼ੀਰੋ ਲਾਈਨ ਦੇ ਨਜ਼ਦੀਕ ਦੇ ਪਿੰਡਾਂ ਦੀਆਂ ਜਿਹੜੇ ਕਿ ਤਸਵੀਰਾਂ ਸਾਂਝੇ ਕੀਤੇ ਨੇ, ਜਿੱਥੇ ਕਿ ਲੋਕ ਬਿਲਕੁਲ ਸ਼ਾਂਤੀਪੂਰਨ ਇੱਥੇ ਰਹਿ ਰਹੇ ਨੇ ਔਰ ਇੱਥੇ ਜਿਹੜਾ ਮਾਹੌਲ ਹੈ ਉਹ ਵੀ ਸ਼ਾਂਤੀਪੂਰਵਕ, ਕਿਸੇ ਤਰ੍ਹਾਂ ਦੀ ਵੀ ਕੋਈ ਮਾਹੌਲ ਖਰਾਬ ਨਹੀਂ ਹੈ। Surkhab TV ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।